ਪਰਮਜੀਤ ਸਿੰਘ ਸਹੌਲੀ, ਕੌਮੀ ਪ੍ਰਧਾਨ ਅਕਾਲੀ ਦਲ ਸੁਤੰਤਰ, ਜਿਹੜਾ ਅੱਜ ਅਸੀਂ ਜ਼ਿਲ੍ਹਾ ਵਣ ਵਿਭਾਗ ਦੇ ਅੱਗੇ ਰੋਸਮਈ ਧਰਨਾ ਦੇਣ ਆਏ ਆ, ਇਹਦਾ ਕਾਰਨ ਇਹ ਹੈ ਕਿ ਅਸੀਂ ਪਹਿਲਾਂ ਇਹਨਾਂ ਨੂੰ ਮੰਗ ਪੱਤਰ ਦਿੱਤਾ, ਬੇਨਤੀ ਕਰੀ ਕਿ ਸੁੱਕੇ ਦਰਖਤ ਤੇ ਜਿਹੜੇ ਹਰੇ ਦਰਖਤ ਨੇ, ਉਹ ਜਿਹੜੇ ਸੜਕਾਂ ਤੇ ਰਾਹਗੀਰਾਂ ਨੂੰ ਪ੍ਰੋਬਲਮਾਂ ਖੜੀਆਂ ਕਰਦੇ ਨੇ, ਮੁਸ਼ਕਲਾਂ ਹੁੰਦੀਆਂ ਨੇ, ਉਹਨਾਂ ਨੂੰ ਸੰਗਾਓ। ਉਹਨਾਂ ਨੇ ਸਾਡੀ ਸੁਣੀ ਨਹੀਂ। ਦੂਸਰੇ ਬੰਨੇ ਰੋਹਟੀ ਦੇ ਪੁਲਾਂ ਤੋਂ ਲੈ ਕੇ ਨਾਭੇ ਤੱਕ ਦੋਨੇ ਪਾਸੇ ਲੋਕਾਂ ਨੇ ਆਪਣੇ ਆਪ ਹੀ ਪਾਰਕ ਬਣਾ ਲਏ ਨੇ, ਇਹਨਾਂ ਦੇ ਨੰਬਰੀ ਦਰਖਤ ਵੀ ਨਹੀਂ ਉੱਥੇ ਰਹੇ, ਜਿਨ੍ਹਾਂ ਦੀ ਅਸੀਂ ਮੰਗ ਬਾਰ-ਬਾਰ ਉੱਥੋਂ ਦੇ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਪ੍ਰਸ਼ਾਸਨ ਨੂੰ ਵੀ ਦਿੱਤਾ, ਪਰ ਸਾਡੀ ਨਾ ਸੁਣਦੀ ਦੇਖ ਕੇ ਤਾਂ ਅੱਜ ਸੜਕ ਤੇ ਆ ਕੇ ਬੈਠੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੀ ਧਿਆਨ 'ਚ ਤੁਹਾਡੇ ਰਾਹੀਂ ਲਿਆਉਣਾ ਚਾਹੁੰਦੇ ਹਾਂ ਤੇ ਇਹਨਾਂ ਦਾ ਜ਼ਿਲ੍ਹਾ ਜਿਹੜਾ ਆਪਣਾ ਮੰਤਰੀ ਹੈ ਆਪਣੇ ਜੰਗਲਾਤ ਮਹਿਕਮੇ ਦਾ, ਉਹਦੇ ਵੀ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਹੇਠਾਂ ਨਿਗਾਹ ਮਾਰੋ ਭਾਈ, ਕਿ ਤੁਸੀਂ ਹੁਣ ਰਾਜ ਭਾਗ ਤਾਂ ਲੈ ਗਏ, ਕਹਿੰਦੇ ਸੀ ਸਾਡਾ ਤਾਂ ਬਦਲ ਹੋਊਗਾ, ਵੱਖਰੇ ਹੋਵਾਂਗੇ। ਵੱਖਰਿਆਂ ਦਾ ਤਾਂ ਫਾਇਦਾ ਜੇ ਚੋਰ ਮੋਰੀਆਂ ਆਪਾਂ ਫੜਾਂਗੇ ਕਿ ਦਰਖਤ ਕਿੱਧਰ ਜਾ ਰਹੇ ਨੇ, ਬਣੀਆਂ ਸੜਕਾਂ ਟੁੱਟ ਕਿਉਂ ਰਹੀਆਂ ਨੇ। ਇਹ ਗੱਲ ਮੈਂ ਪਹਿਲਾਂ ਕਹਿ ਰਿਹਾ ਕਿ ਪਾਣੀ ਦਾ ਤੇ ਲੁੱਕ ਦਾ ਦੁਸ਼ਮਣ ਹੈ ਆਪਸ 'ਚ, ਜਿਹਦੇ ਕਰਕੇ ਜਿੱਥੇ ਦਰਖਤ ਚੋ ਚੋ ਕੇ ਉੱਪਰ ਗਿਰਦੇ ਨੇ ਸੜਕ ਦੇ, ਉੱਥੇ ਖੱਡਾ ਪੈ ਜਾਂਦਾ, ਜਿਹਦੇ ਕਰਕੇ ਸੜਕ ਇੱਕ ਵਾਰੀ ਟੁੱਟਣੀ ਸ਼ੁਰੂ ਹੋ ਗਈ, ਉਹ ਨਹੀਂ ਰਹਿੰਦੀ। ਪਹਿਲੇ ਹੀ ਸਾਡੀਆਂ ਸੜਕਾਂ ਬਣ ਰਹੀਆਂ। ਇਸ ਲਈ ਮੈਂ ਸਰਕਾਰ ਤੋਂ ਪੂਰਜੋਰ ਮੰਗ ਕਰਦਾ, ਜੇ ਸਾਡੀ ਇਹ ਮੰਗ ਨਾ ਸੁਣੀ ਗਈ ਤਾਂ ਅਸੀਂ ਮਜਬੂਰ ਨੇ ਇਹਨੂੰ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ।
ਪ੍ਰਧਾਨ ਜੀ, ਸਰਕਾਰੀ ਜ਼ਮੀਨ ਤੇ ਜੰਗਲਾਤ ਦੇ ਕਬਜ਼ੇ ਵੀ ਹੋ ਰਹੇ ਨੇ?
ਉਹ ਤਾਂ ਉਹਦੇ ਕਾਰਨ ਨੇ, ਕਬਜ਼ਾ ਕਰਨ ਦੇ ਕਾਰਨ ਨੇ ਦਰਖਤ ਪੱਟੇ ਗਏ ਨੇ। ਜੇ ਕਬਜ਼ਾ ਨਾ ਹੋਵੇ, ਦਰਖਤਾਂ ਨੂੰ ਛੇੜਨ ਦੀ ਕੀ ਲੋੜ ਹੈ? ਇੱਕ ਬੰਨੇ ਤਾਂ ਸਰਕਾਰਾਂ ਚਲਾ ਰਹੀਆਂ ਨੇ ਦਿੱਲੀ ਤੋਂ ਲੈ ਕੇ ਕਿ ਅਸੀਂ ਹਰਿਆਲੀ ਲਿਆਉਣੀ ਹੈ, ਹਰੇਬਾਈ ਕਰ ਦੇਣੀ ਹੈ, ਪੋਲੂਸ਼ਨ ਰੋਕਣਾ ਹੈ, ਪਰ ਦੂਜੇ ਬੰਨੇ ਜਿਹੜੇ ਹੋਏ ਹੋਏ ਦਰਖਤ ਨੇ ਉਹ ਕਿੱਥੇ ਗਾਇਬ ਹੋ ਰਹੇ ਨੇ, ਉਹ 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 ਤਾਂ ਦੇਖਣਾ ਨਾ ਸਰਕਾਰਾਂ ਨੇ, ਇਹ ਮਹਿਕਮਾ ਦੇਖੇ। ਅਸੀਂ ਤਾਂ ਇਹ ਵੀ ਕਹਿੰਦੇ ਆ, ਮੈਂ ਜਨਤਕ ਕਹਿਣਾ ਕਿ ਪਹਿਲਿਆਂ ਦੀ ਮਿਲੀ ਭੁਗਤ, ਹੁਣ ਵਾਲਿਆਂ ਦੀ ਮਿਲੀ ਭੁਗਤ ਕਾਰਨ ਇਹ ਸਾਰਾ ਗੋਰਖ ਧੰਦਾ ਹੋ ਰਿਹਾ।